ਇਹ ਵੈਸੇ ਤਾਂ ਭਾਈ 9000 ਦੇ ਅੰਦਰ 3200 ਰੁਪਏ ਦਾ ਵੀ ਫਰਨੀਚਰ ਡਿਸਟ੍ਰੀਬਿਊਟਰ ਹੈ।
ਸਭ ਤੋਂ ਪਹਿਲੇ ਇਹੀ ਜਦੋਂ
ਦੇਖੋ ਲਿਖਿਆ 9000 ਲੈ ਗਿਆ।
ਨਾ ਯਾਰ, ਹੋਰ ਤਾਂ ਬਦਨਾਮੀ ਨਹੀਂ ਕਰਨੀ।
ਬਹੁਤ ਫਾਇਦਾ। ਇਹ ਵੈਸੇ ਤਾਂ ਹੈਗਾ ਜੀ ਆਪਣਾ 3150 ਦੇ ਵਿੱਚ ਹੀ ਇਹ ਲਾਸਟ ਮੇਰੇ ਕੋਲ ਇੱਕ ਦੋ ਇੱਕ ਰਹਿ ਗਏ।
ਮੈਂ ਕੁਆਲਿਟੀ ਉਹ ਤਾਂ ਫਿਰ ਹੈ, ਉਹ ਤਾਂ ਤੁਹਾਨੂੰ ਇੱਕ ਚੀਜ਼ ਹੋਰ ਵੀ ਦਿਖਾਈਏ।
ਇਹ ਤੁਹਾਨੂੰ ਲਾ ਦੇਣਾ 1800 ਰੁਪਏ ਦਾ।
ਦੇਖਿਆ ਨਾ ਭਾਜੀ, ਸਪੀਕਰ ਨਾਲ
5 ਮੀਟਰ ਹੈ ਜੀ, ਬਣਾਇਆ।
ਉਹਨਾਂ ਕਰੋ ਜੀ ਇਹਨਾਂ ਨਾਲ ਗੱਲ, ਸਮਝਾਇਓ ਜੀ।
ਲਾਸਟ ਇੱਕ ਹੀ ਰਹਿ ਗਿਆ ਵੀ।
ਇਹ ਕੱਪੜੇ ਦੀ ਕੁਆਲਿਟੀ ਹੈ ਇਹ ਤੇ ਆ ਜਿਹੜੇ ਪਏ
ਤੇ ਭਾਈ ਹੈਗੇ ਇਹ ਛੱਡਣਾ ਨਹੀਂ।
ਤੇ ਫਿਰ
ਸਮਝਾ ਹੁਣ ਆ ਬੋਸਕੀ ਆ ਗਈ
ਉਹ ਵਾਲਾ 2500 ਦਾ
ਇਹ 4 ਮੀਟਰ ਦੀ ਭਾਜੀ,
ਵਾਈਟ ਲਵਾਂਗੇ, ਵਾਈਟ।
ਬੜੇ ਬੜੇ।
ਇਹ ਥੋੜੀ ਕੋਸਟਲੀ ਮਿਲੇਗੀ। ਅਸੀਂ ਲੈਂਥ ਹੈ ਭਾਜੀ, ਇਹ 5500 ਦੀ ਪੈਣੀ ਹੈ। ਪਿਓਰ ਬੋਸਕੀ ਆ ਗਈ, 900 ਪੀਸੀ ਕਾਟਨ ਆ ਗਈ ਭਾਜੀ, ਜਿਹੜੀ ਬੰਦਾ ਪੈਸੇ ਲਾ ਕੇ ਵੀ ਨਹੀਂ ਵੇਚਦੇ ਨਾ, ਉਹ ਚੀਜ਼ ਆ ਗਈ।
ਆ ਅੰਕਲ ਜੀ, ਆ ਜਾਂਦੇ
ਇਹ ਕੀ ਗੱਲ
ਇਹ ਤੁਸੀਂ ਆ ਦੇਖੋ,
ਇਹ ਚੀਜ਼ ਆ
ਵਧੀਆ ਹੱਥ ਨਾਲ ਚਲੋ।
ਸਾਨੂੰ 350 4.5।
ਭਾਈ ਤਾਂ ਇਹਨਾਂ ਦਾ ਸਵਾਲ ਜਵਾਬ ਕਰਨੇ, ਇਹਨਾਂ ਨੇ ਆਪਣੀ ਕਰਨਾ।
ਇਹ ਬਹੁਤ ਇਹ ਗਰਮ ਤੁਸੀਂ ਸਿਲੈਕਟ ਕਰ ਜਿਹੜਾ ਹੁਣ
ਤੁਸੀਂ ਲੈ ਸਕਦੇ ਆ ਜਾਂ ਭਾਈ ਇਹ ਬਹੁਤ ਸਾਲ ਇੱਕ ਵਾਰੀ ਕੱਪੜਾ ਲੈ ਕੇ ਆਉਂਦੇ ਬਾਈ ਹੈਂਡ।
ਇਹ ਬਣਾ ਕੋਟਨ ਨੇ 12 12 ਮੀਟਰ ਹੋ ਗਈ।
ਜਿਹੜੇ ਬਾਬੂ ਜੀ ਸ਼ੋਪਿੰਗ। ਸਰ, ਕੀ ਨਾਮ ਸਰ ਤੁਹਾਡਾ ਜੀ?
ਹਾਂਜੀ, ਮੈਂ ਦੀਪਕ ਸ਼ਰਮਾ ਜੀ।
ਦੀਪਕ ਜੀ, ਤੁਸੀਂ ਅੱਜ ਐਗਜੀਬਿਸ਼ਨ ਤੇ ਆਏ ਹੋ ਸਰ, ਕਿਹੜੀ ਕਿਹੜੀ ਸ਼ੋਪਿੰਗ ਕਰ ਰਹੇ ਹੋ? ਤੁਹਾਨੂੰ ਕਿਸ ਤਰ੍ਹਾਂ ਦਾ ਮਾਹੌਲ ਲੱਗ ਰਿਹਾ ਜੀ ਹੁਣ?
ਮੈਂ ਮੇਨ ਤਾਂ ਜੀ ਇੱਥੇ ਟੈਂਟ ਕੈਟਰਿੰਗ ਦੀ ਵਾਸਤੇ ਆਇਆ ਸੀਗਾ, ਪਰ ਇੱਥੇ ਇੰਨਾ ਕੁ ਵਧੀਆ ਕਰਿਆ ਹੋਇਆ ਵਾ ਐਗਜੀਬਿਸ਼ਨ ਦਾ, ਯਾਨੀ ਕਿ ਆਪਾਂ 100 ਜਗ੍ਹਾ ਘੁੰਮ ਕੇ ਲੈਣਾ ਤਾਂ ਇੱਥੇ ਇੱਕ ਜਗ੍ਹਾ ਸਾਰਾ ਕੁਝ ਆਪਾਂ ਨੂੰ ਮਿਲ ਜੂਗਾ।
ਓਕੇ ਸਰ, ਇੱਕ ਛੱਤ ਦੇ ਥੱਲੇ।
ਹਾਂਜੀ, ਇੱਕ ਛੱਤ ਦੇ ਥੱਲੇ 100 ਜਗ੍ਹਾ ਦਾ ਸਮਾਨ ਆਪਾਂ ਨੂੰ ਇੱਕ ਛੱਤ ਥੱਲੇ ਮਿਲ ਜੂਗਾ।
ਠੀਕ ਹੈ,
ਹੁਣ ਆਹ ਕਾਟਨ ਦੀ ਲੱਗੀ ਹੋਈ ਹੈ, ਇੰਨੀ ਵੈਰਾਈਟੀ ਹੈ ਇਹਨਾਂ ਕੋਲ ਕਾਟਨ ਦੀ, ਰਹੇ ਰੱਬ ਦਾ ਨਾਮ।
ਠੀਕ ਹੈ ਜੀ। ਹੁਣ ਸਰ, ਤੁਸੀਂ ਇੱਥੇ ਕੱਪੜਾ ਦੇਖ ਰਹੇ ਸੀਗੇ, ਹੁਣੇ ਤੁਸੀਂ ਇਹਨਾਂ ਦੇ ਕੱਪੜੇ ਦੀ ਚਰਚਾ ਕਰ ਰਹੇ ਸੀ, ਤੁਹਾਨੂੰ ਇਹਦੇ 'ਚ ਤੇ ਬਾਹਰ 'ਚ ਕੀ ਖਾਸੀਅਤ ਲੱਗੀ ਸਰ?
ਹਾਂਜੀ ਹਾਂ, ਹਾਂਜੀ ਹਾਂ। ਖਾਸ ਮੈਂ ਕੁਆਲਿਟੀ ਨਹੀਂ ਦੇਖੀ ਹੈ ਜੀ ਆਪਣੇ ਕੱਪੜੇ ਦੀ ਦੁਕਾਨ ਤੇ ਕਿਤੇ ਵੀ, ਪਤਾ ਨਹੀਂ ਕਿਹੜੀ ਵੈਰਾਈਟੀ ਹੈ, ਕਿੱਥੋਂ ਲਿਆਂਦੀ ਇਹਨਾਂ ਨੇ, ਕੀ ਕਾਟਨ ਹੈ ਇਹਨਾਂ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਥਾਨ ਲੈ ਲਿਆ ਮਤਲਬ ਕਿ।
ਮੈਂ ਲੈਣੀ ਨਹੀਂ, ਮੈਂ ਤਿੰਨ ਪੀਸ ਲੈ ਲਏ। ਹਾਂ, ਮੈਂ ਤਿੰਨ ਤਿੰਨ ਪੀਸ ਲੈ ਲਏ, ਸਮਾਵਾਂ ਜਿਹੜਾ ਮਰਜ਼ੀ।
ਠੀਕ ਹੈ ਜੀ, ਠੀਕ ਹੈ, ਮਿਹਰਬਾਨੀ।
ਠੀਕ ਹੈ ਜੀ, thank.
ਕੀ ਨਾਮ ਸਰ ਤੁਹਾਡਾ ਜੀ?
ਆਪਣਾ ਜੀਤ ਸਿੰਘ ਆ ਭਾਜੀ।
ਸਰ, ਜਿਹੜਾ ਤੁਸੀਂ ਅੱਜ ਸਟਾਲ ਲਾਇਆ, ਇਹਦੇ ਬਾਰੇ ਸਾਨੂੰ ਨਾ ਮਾੜਾ ਜਿਹਾ ਚਾਨਣ ਪਾ ਦਿਓ, ਕਿਹੜੀ ਕਿਹੜੀ ਵੈਰਾਈਟੀ ਸਰ ਰੱਖ ਰਹੇ ਹੋ ਔਰ ਤੁਸੀਂ ਪਿੱਛੋਂ ਕਿਹੜੀ ਜਗ੍ਹਾ ਤੋਂ, ਐਗਜੀਬਿਸ਼ਨ ਤੋਂ ਬਾਅਦ ਜੇ ਬੰਦੇ ਨੇ ਤੁਹਾਨੂੰ ਪ੍ਰੋਪਰ ਮਿਲਣਾ ਚਾਹਵੇ ਤੇ ਕਿੱਥੇ ਮਿਲ ਸਕਦਾ? ਤੁਹਾਡੀ ਹੁਣ ਵੀ ਚਰਚਾ ਕਰਕੇ ਗਏ ਨੇ।
Thank you ਭਾਈ, thank you, so nice of you. ਸਾਡਾ ਮੋਹਾਲੀ ਹੈ ਜੀ ਵੇਅਰ ਹਾਊਸ, ਹਾਊਸ ਆਫ ਕਾਟਨ ਦੇ ਨਾਂ ਤੇ ਸਾਡੀ ਫਰਮ ਹੈ ਜੀ। ਤੇ ਕਾਟਨ ਸਾਡੇ ਕੋਲ ਉਹ ਹੁੰਦੀ ਹੈ ਜੀ ਜਿਹੜੀ ਤੁਹਾਨੂੰ ਨਾਰਮਲੀ ਬਾਜ਼ਾਰ 'ਚ ਪੈਸੇ ਲਾ ਕੇ ਵੀ ਨਹੀਂ ਮਿਲੇਗੀ। ਇਹ ਤਾਂ ਦੇਖੋ ਇੱਦਾਂ ਹੁਣ ਸਮਝਾਇਆ ਨਹੀਂ ਜਾਣਾ ਵੀ ਕੀ ਹੈ। ਜਦੋਂ ਬੰਦਾ ਇੱਥੇ ਆਏਗਾ ਕਿਸੇ ਵੇਲੇ, ਜਾਂ ਹੁਣ ਲਾਸਟ ਡੇ ਹੈਗਾ ਜਾਂ ਅਗਲੀ ਐਗਜੀਬਿਸ਼ਨ 'ਚ ਆਉਣਗੇ ਜੀ, ਤੇ ਹੱਥ ਲਾਉਣਗੇ, ਉਹਨਾਂ ਨੂੰ ਆਪੇ ਡਿਫਰੈਂਸ ਪਤਾ ਲੱਗ ਜਾਏਗਾ ਕਿ ਉਹ ਹੱਥ ਲਾ ਕੇ ਜ਼ਿਆਦਾ ਫਰਕ ਪਤਾ ਲੱਗ ਜਾਂਦਾ ਜੀ। ਤੇ ਬਹੁਤ ਹੀ ਵਧੀਆ ਅੰਡਰ ਵਨ ਰੂਫ ਐਗਜੀਬਿਸ਼ਨ ਲੱਗੀ ਹੈ ਜੀ, ਅੱਛਾ ਰਿਸਪੌਂਸ ਮਿਲਿਆ ਜੀ, ਅੱਛਾ ਕਲਾਇੰਟ ਮਿਲਿਆ ਔਰ ਉਹਨਾਂ ਨੂੰ ਫਰਕ ਵੀ ਪਤਾ ਲੱਗਿਆ ਵੀ ਅਸੀਂ ਜਿਹੜੀ ਬਾਹਰੋਂ ਚੀਜ਼ ਪਾਉਂਦੇ ਹਾਂ ਤੇ ਇੱਥੇ ਕੀ ਫਰਕ ਹੈਗਾ ਜੀ।
ਕਿਹੜੀ ਕਿਹੜੀ ਵੈਰਾਈਟੀ ਹੈ ਸਰ, ਮਾੜਾ ਚਾਨਣ ਪਾਓਗੇ ਸਾਨੂੰ?
ਸਾਡੇ ਕੋਲ ਸਪੈਸ਼ਲ ਵੂਲ ਆ ਗਈ ਜੀ ਪਿਓਰ ਦੇ ਵਿੱਚ ਜੀ, ਸਾਡੇ ਕੋਲੇ ਇਹ ਸਾਊਥ ਹੈ ਜੀ, ਸਾਡੇ ਸਾਊਥ ਦੇ ਨਾਲ ਟ੍ਰੇਡ ਹੈ ਜੀ ਸਾਡੀ ਜੀ।
ਕਿਹੜੀ ਕੰਪਨੀ ਸਰ ਇਹ? ਤੇ ਜਿਵੇਂ ਸਰ ਆਪਾਂ ਅੱਜ ਕੱਲ੍ਹ ਬਹੁਤ ਬੰਦਿਆਂ ਤੋਂ ਸੁਣਦੇ ਹਾਂ, ਤੂੰ ਕੱਪੜਾ ਲੈ ਲੈਂਦੇ ਆ, ਬੋਰ ਆ ਜਾਂਦੀ ਹੈ ਜਾਂ ਕੋਈ ਤਾਂ ਉੱਦਾਂ ਦਾ ਕੋਈ ਸਵਾਲ ਤਾਂ ਨਹੀਂ ਹੋਊਗਾ?
6 ਮਹੀਨੇ ਦੀ ਗਾਰੰਟੀ ਖੁੱਲੇ ਕੱਪੜੇ ਦੀ ਕੋਈ ਨਹੀਂ ਦਿੰਦਾ ਹੋਣਾ ਜੀ, ਅਸੀਂ ਦਿੰਦੇ ਹਾਂ। 6 ਮਹੀਨੇ 'ਚ ਬੋਰ ਆ ਗਈ, ਨਵਾਂ ਪੀਸ 24 ਘੰਟੇ 'ਚ ਘਰ ਪਹੁੰਚ ਜਾਏਗਾ ਤੁਹਾਡੇ ਸਾਰਾ।
ਠੀਕ ਹੈ ਸਰ। ਤੇ ਸਰ ਇੱਕ ਨਾ ਤੁਸੀਂ ਸਾਨੂੰ ਆਪਣਾ ਮੋਬਾਈਲ ਨੰਬਰ ਦੇ ਦਿਓ ਤਾਂ ਜੋ ਕਸਟਮਰ ਹੁਣ ਬਾਅਦ 'ਚ ਤੁਹਾਨੂੰ ਯਾਦ ਕਰਨ ਐਗਜੀਬਿਸ਼ਨ ਤੋਂ ਬਾਅਦ, ਤਾਂ ਜੋ ਮੋਬਾਈਲ ਨੰਬਰ ਵਿੱਚ ਆ ਜਾਵੇ।
ਹਾਂਜੀ, ਲਓ ਜੀ, ਸਾਡਾ ਮੋਬਾਈਲ ਨੰਬਰ ਹੈ 9988407556।
ਠੀਕ।
Thank you.
ਲਓ ਸਰ, ਕੀ ਕਹਿਣਾ ਚਾਹੁੰਦੇ ਹੋ ਜੋ ਤੁਸੀਂ ਐਗਜੀਬਿਸ਼ਨ ਅੱਜ ਲਗਾਈ ਸਟਾਲ ਦੇ ਵਿੱਚ, ਕਿਹੜੀਆਂ ਕਿਹੜੀਆਂ ਤੁਸੀਂ ਆਈਟਮਾਂ ਲੈ ਕੇ ਆਏ ਹੋ ਸਰ?
ਪਹਿਲਾਂ ਮੈਂ ਦੱਸਦਾ, ਮੇਰਾ ਨਾਮ ਬਿੱਲੂ ਕਾਲੜਾ ਹੈ।
Okay sir.
Saharanpur ਸਾਡੀ ਫੈਕਟਰੀ ਹੈ, ਮੈਨੂਫੈਕਚਰਿੰਗ ਉੱਥੇ। ਅਸੀਂ FRP ਬਣਾਉਂਦੇ ਹਾਂ, ਸਾਰਾ ਫਾਈਬਰ ਰੈਜ਼ਿਨ ਤੋਂ, ਕੈਮੀਕਲ ਤੋਂ ਬਣਦਾ ਹੈ। ਦੇਖਣ ਨੂੰ ਵੁਡਨ ਲੱਗਦਾ ਬਟ ਹੁੰਦਾ ਫਾਈਬਰ ਹੈ ਔਰ ਇਹਦੀ ਸਟਰੈਂਥ ਔਰ ਲਾਈਫ ਵੀ ਬੜੀ ਲੰਬੀ ਹੈ, 10-15 ਸਾਲ ਬਾਰਿਸ਼ ਧੁੱਪ ਵਿੱਚ। ਅਸੀਂ ਵੈਡਿੰਗ ਇੰਡਸਟਰੀ ਵਾਸਤੇ stage, gate, props, panel, pillar, pot, ਇਸ ਤਰ੍ਹਾਂ ਦੀ ਐਨੀਮਲਸ, ਹਲਦੀ ਕਾਰਨੀਵਲ ਥੀਮ ਦੇ ਪ੍ਰੋਪਸ ਅਸੀਂ ਬਣਾਉਂਦੇ ਹਾਂ। ਔਰ ਸਾਨੂੰ ਰਿਸਪੌਂਸ ਇੱਥੇ ਆ ਕੇ ਐਸੋਸੀਏਸ਼ਨ, ਪੰਜਾਬ ਐਸੋਸੀਏਸ਼ਨ ਦਾ ਬਹੁਤ ਅੱਛਾ ਮਿਲਿਆ ਔਰ ਰਕੇਸ਼ ਜੀ, ਜਿਨ੍ਹਾਂ ਨੇ ਮਾਈਂਡਸ ਦੇ ਨਾਮ ਤੋਂ ਐਗਜ਼ੀਬਿਸ਼ਨ ਲਗਾਈ ਹੈ, ਬਹੁਤ ਸਪੋਰਟਡ ਲੋਕ ਨੇ। ਇੱਥੇ ਦੇ ਵਪਾਰੀ, ਇੱਥੇ ਦੇ ਭਰਾ ਜਿੰਨੇ ਵੀ ਆਏ ਨੇ, ਸਭ ਦਾ ਬਹੁਤ ਬਹੁਤ ਧੰਨਵਾਦ ਅਦਾ ਕਰਦਾ।
ਸਰ, ਆਪਣਾ ਐਗਜੀਬਿਸ਼ਨ ਤੋਂ ਬਾਅਦ ਅਗਰ ਕਿਸੇ ਨੇ ਤੁਹਾਨੂੰ ਪ੍ਰੋਪਰ ਐਡਰੈਸ ਤੇ ਮਿਲਣਾ ਹੋਵੇ ਤਾਂ ਉਹਦਾ ਕੀ ਹੋਵੇਗਾ?
ਜੀ। ਸਹਾਰਨਪੁਰ ਸਾਡਾ ਐਡਰੈਸ ਹੈਗਾ ਹੈ 11 star art, Halalpur, Chilkana road, Saharanpur.
Mobile number?
Mobile number ਸਾਡਾ ਹੈਗਾ 9045025423। ਇਹ ਮੇਰਾ ਬਿੱਲੂ ਕਾਲੜਾ ਨਾਮ ਤੋਂ ਮੇਰਾ ਮੋਬਾਈਲ ਨੰਬਰ ਹੈ, WhatsApp number ਵੀ ਹੈ।
ਠੀਕ ਹੈ।
ਸਾਡੇ ਮੋਬਾਈਲ ਨੰਬਰ ਤੇ, ਸਾਡੇ WhatsApp ਤੇ ਆ ਕੇ ਫੈਕਟਰੀ ਵਿਜ਼ਿਟ ਕਰ ਸਕਦਾ ਹੈ।
हमारे पास सभी आइटम हैं, जैसे कि क्रिस्टल झूमर, क्रिस्टल बॉल, क्रिस्टल मंडप पिलर, मोती की झालर, पर्दे, फ्लावर पैनल, चेयर बो, मंडप सीलिंग, ड्रीम स्केचर और लेटेस्ट मंडप डेकोरेशन की आइटम और सभी तरह की चीज़ें हमारे पास डेकोरेशन में जो न्यू है, लेटेस्ट है, वो हमारे पास डेली रेडी होती रहती है।
दिखाइए थोड़ा, चानन डालिए थोड़ा सा, कौन कौन सी है उठा के।
जैसे कि ये लैंप हो गया, हैंगिंग में ये लाइट हो गई, इधर चल रही है आपकी, ये ड्रीम स्केचर हो गए, झूमर हो गए, ये हल्दी मेहंदी का सारा हो गया हैंगिंग में, मेटल प्रॉप्स हो गए, सभी चीज़ें जैसे कि ये और बहुत सारी इधर आप देख सकते हैं लेटेस्ट में नई नई चीज़ें। जी सर, ये करना है, एक और चाहिए, ये 800 रुपये।
इसके साथ एक और चाहिए।
आप देख लो, आप मिल जाएगा उधर रखा हुआ।
सर जी, ये एग्जीबिशन है कब तक चलेगी?
ये कल तक है सर, 21 तारीख तक।
Okay sir.
ये 250 रुपये का।